ਕੱਲ੍ਹ ਰਾਤ ਇੱਕ ਘਟਨਾ ਵਾਪਰੀ ਆ, ਲਗਭਗ ਟਾਈਮ ਸੀਗਾ ਰਾਤ 2:03, ਸਵੇਰ ਦਾ ਟਾਈਮ ਸੀਗਾ, ਤੜਕਸਾਰ ਰਾਤ ਦਾ ਟਾਈਮ, ਜਿਵੇਂ ਰਾਤ ਦੇ ਮਿਡਨਾਈਟ ਦੇ ਵਿੱਚ 2:03 ਦੇ ਉੱਤੇ ਇੱਕ ਕਾਲ ਲੱਗਦੀ ਆ, ਕਿਸੇ ਨੂੰ ਫੋਨ ਲੱਗ ਜਾਂਦਾ। ਕਿਹੜੇ ਕਿਹੜੇ ਭਰਾ ਨਾਲ ਇਸ ਤਰ੍ਹਾਂ ਹੋਇਆ, ਇਹ ਜ਼ਰੂਰ ਦੱਸਿਓ ਕਮੈਂਟ ਕਰਕੇ ਕਿ ਵਾਕਈ ਇਸ ਤਰ੍ਹਾਂ ਹੁੰਦਾ ਜਾਂ ਨਹੀਂ ਹੁੰਦਾ। ਜਿਵੇਂ ਅਸੀਂ ਦਿਨ ਦੀ ਗੱਲ ਸੋਚਦੇ ਆ, ਕਿਸੇ ਦੀ ਰਾਤ ਦਿਨੇ ਕੋਈ ਆਪਾਂ ਸਟੋਰੀ ਵੇਖਦੇ ਆ, ਰਾਤ ਨੂੰ ਸਾਡੇ ਸੁਪਨੇ ਵਿੱਚ ਉਹ ਸਟੋਰੀ ਆ ਜਾਂਦੀ ਆ। ਇਸੇ ਤਰ੍ਹਾਂ ਦਾ ਇੱਕ ਜੋ ਵੀ ਘਟਨਾਕ੍ਰਮ ਹੋਇਆ ਕਿ ਮੈਂ 7 ਵਜੇ ਤੱਕ ਸ਼ਾਮ ਜਿਹੜੇ ਵੀ ਆਪਣੇ ਸੱਜਣਾ ਮਿੱਤਰਾਂ ਭਰਾਵਾਂ ਨੂੰ, ਦੋਵਾਂ ਚਾਰਾਂ ਨੂੰ ਕਾਲਾਂ ਕੀਤੀਆਂ ਸੀ, ਰਾਤ 2:03 ਤੇ ਹਰ ਇੱਕ ਨੂੰ ਕਾਲ ਲੱਗੀ। ਲਗਭਗ ਅੱਠ ਜਣਿਆਂ ਨੂੰ ਕਾਲ ਲੱਗ ਗਈ ਆਪਣੇ ਆਪ। ਮੈਨੂੰ ਕੋਈ ਧਿਆਨ 'ਚ ਨਹੀਂ ਕਿ ਇਹ ਕਾਲ ਲੱਗੀ ਨਹੀਂ ਲੱਗੀ। ਉਹਨਾਂ ਦੁਬਾਰਾ ਮੈਨੂੰ ਕਾਲ ਕੀਤੀ ਹੋਵੇਗੀ, ਨਹੀਂ ਕੀਤੀ, ਇਹਦੇ ਬਾਰੇ ਮੈਨੂੰ ਪਤਾ ਨਹੀਂ, ਲੇਕਿਨ ਮੈਂ ਆਪਣੀ ਹਿਸਟਰੀ ਵੇਖੀ ਆ ਕਿ ਮੈਂ 2 ਵਜ ਕੇ, ਕਿਉਂਕਿ ਮੈਨੂੰ ਇੱਕ ਭਰਾ ਦਾ ਸਵੇਰੇ ਫੋਨ ਆਇਆ, ਕਹਿੰਦਾ, "ਭਾਈ ਸਾਹਿਬ ਜੀ, ਤੁਸੀਂ ਕਾਲ ਕਰਿਆ ਸੀ ਰਾਤੀ 2:03 ਤੇ।" ਮੈਂ ਕਿਹਾ, "ਮੈਂ ਤਾਂ ਨਹੀਂ ਕਰਿਆ।" ਮੈਂ ਕਿਹਾ, "ਲੱਗ ਗਿਆ ਹੋਊ ਸੁੱਤਿਆਂ।" ਫਿਰ ਮੈਂ ਇੱਕ ਭਰਾ ਕੋਲ ਹੁਣ ਪੰਪ ਤੇ ਆ ਕੇ ਬੈਠਾ ਜਦੋਂ ਪੈਟਰੋਲ ਪੰਪ ਤੇ, ਉਹ ਕਹਿੰਦਾ, "ਭਾਜੀ, ਰਾਤ 2:03 ਤੇ ਫੋਨ ਕਰਦੇ ਸੀ।" ਮੇਰਾ ਦਿਮਾਗ ਠਣਕਿਆ ਵੀ ਕਈ ਵਾਰ ਸਾਡੇ ਨਾਲ ਕਈ ਪਰਿਵਾਰ ਜੁੜੇ ਹੁੰਦੇ ਆ, ਕਈ ਨਵੇਂ ਜੀ ਜੁੜੇ ਹੁੰਦੇ ਆ, ਕਿਉਂਕਿ ਪੱਤਰਕਾਰੀ ਪੇਸ਼ਾ, ਹੋਰ ਲੋਕਾਂ ਦੇ ਕਈਆਂ ਦੇ ਦੁਕਾਨਦਾਰੀਆਂ ਹੁੰਦੀਆਂ, ਡਾਕਟਰੀ ਲਾਈਨ ਹੁੰਦੀ ਆ, ਬਹੁਤ ਸਾਰੇ ਜੀ ਜੁੜੇ ਹੁੰਦੇ ਇੱਕ ਦੂਜੇ ਨਾਲ। ਕਈ ਵਾਰੀ ਸਾਡੇ ਕੋਲ ਬਹੁਤ ਸਾਰੀਆਂ ਭੈਣਾਂ ਦੇ ਨੰਬਰ ਹੁੰਦੇ ਆ, ਲੇਕਿਨ ਹਰ ਪਰਿਵਾਰ ਨਾਲ ਸਾਡੀ ਐਵਰੀਡੇ ਕੋਈ ਗੱਲ ਤਾਂ ਹੁੰਦੀ ਨਹੀਂ। ਲੇਕਿਨ ਕੱਲ੍ਹ ਜਿਨ੍ਹਾਂ ਨਾਲ ਮੇਰੀ ਗੱਲ ਹੋਈ ਸੀ, ਉਹਨਾਂ ਨੂੰ ਕਾਲਾਂ ਲੱਗ ਗਈਆਂ। ਉਹਨਾਂ ਰਿਸਪੌਂਸ ਤੇ ਪਤਾ ਨਹੀਂ ਅੱਗੋਂ ਚੱਕਿਆ ਨਹੀਂ ਚੱਕਿਆ, ਲੇਕਿਨ ਮੇਰੇ ਵੱਲੋਂ ਕਾਲ ਗਈ ਹੋਈ ਸੀ। ਮੈਂ ਬੜਾ ਸ਼ੌਕ ਵੀ ਕਾਲ ਕਿਵੇਂ ਚਲੀ ਗਈ। ਮੈਂ ਨੰਬਰ ਚੈੱਕ ਕੀਤੇ ਕਿਹਨੂੰ ਕਿਹਨੂੰ ਗਈ, ਤਾਂ ਅੱਠ ਕਾਲਾਂ ਸਾਡੇ ਦੋ ਤਿੰਨ ਤੇ ਪੱਤਰਕਾਰ ਭਰਾਵਾਂ ਨੂੰ ਚਲੀਆਂ ਗਈਆਂ। ਉਹਨਾਂ ਅਜੇ ਤੱਕ ਮੈਨੂੰ ਜਵਾਬ ਨਹੀਂ ਦਿੱਤਾ, ਨਾ ਫੋਨ ਕੀਤਾ। ਉਹਨਾਂ ਨੂੰ ਪਤਾ ਲੱਗ ਗਿਆ ਹੁੰਦਾ, ਕਈ ਵਾਰ ਲੱਗ ਜਾਂਦਾ। ਆਮ ਹਰ ਸ਼ਖਸ ਦੀ ਜੇਬ ਚੋਂ ਹੱਥ 'ਚ ਫੜਿਆ ਫੋਨ, ਕਿਉਂਕਿ ਫਲੈਪ ਲੱਗਾ ਹੁੰਦਾ, ਫਲੈਪ ਦੇ ਨਾਲ ਵੀ ਫੋਨ ਲੱਗ ਜਾਂਦਾ, ਕਈ ਵਾਰੀ ਕਨੈਕਟ ਹੋ ਜਾਂਦਾ। ਲੇਕਿਨ ਆਪਣੇ ਆਪ ਡਿਸਕਨੈਕਟ ਹੋ ਜਾਣਾ, ਫਿਰ ਦੁਬਾਰਾ ਲੱਗ ਜਾਣਾ। ਕੁਝ ਭਰਾਵਾਂ ਨੂੰ ਤਾਂ ਦੋ ਦੋ ਵਾਰੀ ਕਾਲ ਹੋ ਗਈ, ਇੱਕ ਨੂੰ ਤੇ ਇੱਕ ਵਾਰ ਹੋ ਗਈ। ਅੱਠ ਜਣਿਆਂ ਨੂੰ ਇਦਾਂ ਕਾਲਾਂ ਹੋ ਗਈਆਂ ਤੇ ਮੈਂ ਆਪਣੇ ਆਪ 'ਚ ਨਾ ਥੋੜ੍ਹਾ ਫੀਲਿੰਗ 'ਚ ਔਰ ਮੈਂ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਕੋਈ ਵੀ ਬੰਦਾ, ਕੋਈ ਵੀ ਇਨਸਾਨ, ਕਿਸੇ ਨਾਲ ਵੀ ਇਸ ਤਰ੍ਹਾਂ ਹੋ ਸਕਦਾ, ਲੇਕਿਨ ਬਸ ਇਸ ਚੀਜ਼ ਨੂੰ ਧਿਆਨ ਵਿੱਚ ਲੈਣਾ ਕਿ ਇਹ ਗੱਲ ਕਿਵੇਂ ਹੈ। ਕਈ ਵਾਰੀ ਜ਼ਰੂਰੀ ਨਹੀਂ ਕਿ ਤੁਹਾਡੇ ਇਕੱਲਿਆਂ ਨਾਲ, ਹਰ ਬੰਦੇ ਦੀ ਗੱਲ ਜ਼ਰੂਰ ਸੁਣਨੀ ਚਾਹੀਦੀ ਆ। ਔਰ ਜਿਵੇਂ ਮੈਂ ਆਪਣੀ ਗੱਲ ਸੁਣਾਉਣੀ ਚਾਹਾਂਗਾ ਕਿ ਮੇਰੇ ਨਾਲ ਇਸ ਤਰ੍ਹਾਂ ਹੋਇਆ ਰਾਤ 2:03 ਤੇ। ਹਾਂ, ਜੇ 2:03 ਤੇ ਮੇਰੀ ਕਾਲ ਇੱਕ ਜਣੇ ਨੂੰ ਲੱਗੀ ਆ, ਤਾਂ ਦੂਸਰੇ ਦਾ ਟਾਈਮ ਜਿਹੜਾ 2:04 ਹੋਣਾ ਚਾਹੀਦਾ ਸੀ, ਕਿਉਂਕਿ 1 ਮਿੰਟ ਤਾਂ ਰਿੰਗ ਵੱਜਦੀ ਏ। ਜੇ ਨਹੀਂ ਵੱਜਦੀ ਤਾਂ ਕਿਸੇ ਇੱਕ ਦੋਵਾਂ ਦੇ। ਸਾਰਿਆਂ ਦਾ ਟਾਈਮ ਜਿਹੜਾ 2:03, ਸਿਰਫ ਇੱਕ ਸ਼ਖਸ ਦਾ ਟਾਈਮ ਜਿਹੜਾ 2:04।
ਇਸ ਤਰ੍ਹਾਂ ਹੋਇਆ, ਪਤਾ ਨਹੀਂ ਆਪਣੇ ਆਪ ਫੋਨ ਲੱਗਦਾ ਗਿਆ, ਕੱਟਦਾ ਗਿਆ, ਲੱਗਦਾ ਗਿਆ, ਕੱਟਦਾ ਗਿਆ। ਇਸ ਤਰ੍ਹਾਂ ਕਿਸੇ ਵੀ ਭਰਾ ਨਾਲ ਹੋ ਵੀ ਸਕਦਾ, ਲੇਕਿਨ ਇਹਨੂੰ ਬੜਾ ਸੰਜੀਦਗੀ ਨਾਲ ਲੈਣ ਵਾਲਾ ਮਾਮਲਾ ਹੈ ਕਿ ਇਹ ਸਰਵਰ ਜਿਹੜੇ ਆ, ਉਹ ਕਦੇ ਕੰਮ ਛੱਡ ਜਾਂਦੇ ਆ, ਕਦੇ ਕਰਨ ਲੱਗ ਜਾਂਦੇ ਆ। ਦਿਨ ਦੀਆਂ ਲੱਗੀਆਂ ਕਾਲਾਂ ਕਈ ਵਾਰੀ ਜਿਹੜੀਆਂ ਉਹ ਅੜੀਆਂ ਰਹਿੰਦੀਆਂ। ਜਿਵੇਂ ਤੁਸੀਂ ਪੈਸੇ ਪੇ ਕਰਦੇ ਹੋ ਤਾਂ ਕਈ ਵਾਰੀ ਤੁਹਾਡੇ ਪੈਸੇ ਨਹੀਂ ਜਾਂਦੇ, ਲੰਬਾ ਸਮਾਂ ਤੱਕ ਪ੍ਰੋਸੈਸਿੰਗ ਦੇ ਵਿੱਚ ਰਹਿੰਦੇ ਆ। ਮੈਨੂੰ ਤਾਂ ਇੰਜ ਲੱਗਦਾ ਵੀ ਐਵੇਂ ਵੀ ਹੋ ਸਕਦਾ ਹੈ। ਤੇ ਇਸ ਤਰ੍ਹਾਂ ਕੁਝ ਹੋਇਆ ਤੇ ਮਨ ਬੜਾ ਫੀਲਿੰਗ 'ਚ ਕਿ ਸ਼ੁਕਰ ਹੈ ਮਾਲਕਾ, ਕਿਸੇ ਗਲਤ ਬੰਦੇ ਨੂੰ ਕਾਲ ਨਹੀਂ ਲੱਗੀ, ਗਲਤ ਬੰਦੇ ਤੱਕ ਮੇਰੀ ਕਾਲ ਨਹੀਂ ਗਈ। ਔਰ ਉਹ ਜੋ ਕਾਲ ਹੈ, ਉਹ ਸਿਰਫ ਅੱਠ ਮੇਰੇ ਪਰਿਵਾਰਾਂ ਨੂੰ, ਮੇਰੇ ਭਰਾਵਾਂ ਨੂੰ, ਮੇਰੇ ਜੀਆਂ ਨੂੰ ਲੱਗੀ ਆ, ਜਿਹੜੇ ਮੇਰੇ ਸੱਜਣ ਸੀਗੇ, ਬਹੁਤਿਆਂ ਨੂੰ ਨਹੀਂ ਲੱਗੀ। ਲੇਕਿਨ ਇਹ ਬੜਾ ਸ਼ੁਕਰ ਹੈ ਮਾਲਕ ਦਾ ਕਿ ਕਿਤੇ ਕਿਸੇ ਨਵੇਂ ਸੱਜਣ ਨੂੰ, ਨਵੇਂ ਭਰਾ ਨੂੰ, ਨਵੇਂ ਸੱਜਣ ਨੂੰ ਨਹੀਂ ਲੱਗ ਗਈ। ਕਈ ਵਾਰੀ ਸਾਡੇ ਕਈਆਂ ਨਾਲ ਮੇਲ ਜੋਲ ਬੰਦ ਹੋ ਗਏ ਹੁੰਦੇ ਆ, ਉਹਦਾ ਨੰਬਰ ਕਈ ਵਾਰੀ ਡਿਲੀਟ ਨਹੀਂ ਕੀਤਾ ਹੁੰਦਾ, ਕਿਤੇ ਉਹਨੂੰ ਨਹੀਂ ਲੱਗ ਗਈ। ਇਸ ਕਰਕੇ ਭਰਾਵਾ, ਇੱਕ ਗੱਲ ਹੋਰ ਦੱਸਦੇ ਆ, ਜਦੋਂ ਤੁਹਾਡੇ ਨਾਲ ਕਿਸੇ ਦਾ ਬੋਲਚਾਲ ਬੰਦ ਹੋ ਜਾਂਦਾ ਨਾ, ਤੁਹਾਡਾ ਕਿਸੇ ਨਾਲ ਰਿਲੇਸ਼ਨ ਨਹੀਂ ਰਹਿੰਦਾ, ਉਹਦਾ ਨੰਬਰ ਡਿਲੀਟ ਕਰ ਦਿਓ। ਇਹ ਬਹੁਤ ਵੱਡੀ ਗੱਲ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਤੁਹਾਡਾ ਕਿਸੇ ਨਾਲ ਬੋਲਚਾਲ ਬੰਦ ਹੋਏ, ਉਸ ਦਾ ਨੰਬਰ ਡਿਲੀਟ ਕਰ ਦਿਓ। ਅਗਰ ਤੁਹਾਡੀ ਜੇਬ ਚੋਂ ਫੋਨ ਲੱਗ ਗਿਆ, ਅਗਰ ਤੁਹਾਡੇ ਫੋਨ ਨੂੰ ਵੈਸੇ ਸਰਵਰ ਦੇ ਤੌਰ ਤੇ ਵੀ ਲੱਗ ਗਿਆ ਕਿ ਵੈਸੇ ਰੇਂਜ ਆ ਗਈ, ਕੋਈ ਗੱਲਬਾਤ ਹੋ ਗਈ, ਪ੍ਰੋਸੈਸਿੰਗ 'ਚ ਲੱਗ ਗਿਆ, ਚੱਲ ਗਈ, ਤਾਂ ਕਿਤੇ ਨਾ ਕਿਤੇ ਜਾ ਕੇ ਤੁਸੀਂ ਜਵਾਬਦੇਹ ਹੋ ਜਾਓਗੇ। ਇਸ ਕਰਕੇ ਇੱਕ ਜਾਣਕਾਰੀ ਜਿਹੜੀ ਆ, ਕਿਸ ਕਿਸ ਭਰਾ ਦੇ ਨਾਲ ਐਵੇਂ ਹੁੰਦਾ ਔਰ ਪਹਿਲਾਂ ਕਦੀ ਹੋਇਆ ਕਿਸੇ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਔਰ ਜਾਣਕਾਰੀ ਦੇਣੀ ਆ। ਇਹ ਹਾਦਸਾ ਕਿਹਦੇ ਕਿਹਦੇ ਨਾਲ ਹੋਇਆ। ਮੇਰੇ ਨਾਲ ਤਾਂ ਹੋ ਗਿਆ, ਵਾਪਰ ਗਿਆ, ਪਰ ਇੱਕ ਵਾਰ ਮੈਂ ਦੱਸ ਦਿੱਤਾ ਕਿ ਇਹ ਕਲੀਅਰੈਂਸ ਆ। ਹੁਣ ਮੈਂ ਉਹ ਭਰਾਵਾਂ ਨੂੰ ਜਾ ਕੇ ਪੂਰੀ ਡਿਟੇਲ ਦੱਸਣੀ ਆ, ਕੱਲੀ ਕੱਲੀ ਡਿਟੇਲ ਦੱਸਣੀ ਆ ਵੀ ਆਹ ਕਾਲਾਂ ਵੇਖ, ਐਦਾਂ ਐਦਾਂ ਲੱਗੀਆਂ। ਕਿਉਂਕਿ ਕਈ ਵਾਰੀ ਕੀ ਹੁੰਦਾ ਵਾ ਕਿ ਸੱਜਣ ਜਿਹੜੇ ਆ, ਉਹ ਪਤਾ ਹੁੰਦਾ ਵਾ ਏਦਾਂ, ਪਰ ਫਿਰ ਵੀ ਇੱਕ ਦੋ ਜੀ ਇਹੋ ਜਿਹੇ ਹੁੰਦੇ ਆ ਕਿ ਉਹਨਾਂ ਨੂੰ ਸਮਝਾਉਣਾ ਪੈਂਦਾ ਤੇ ਸਮਝਾਉਣਾ ਚਾਹੀਦਾ। ਬਾਕੀ ਬਹਿ ਕੇ ਜਿਹੜੀ ਗੱਲ ਸਹੀ ਹੋ ਜਾਂਦੀ, ਉਹ ਬੜੀ ਵਧੀਆ। ਤੇ ਹੋਰ ਵੀ ਭਰਾ ਜਿਹੜੇ ਆ, ਜਰੂਰ ਕਮੈਂਟ ਕਰਨ ਕਿ ਕਿਹਨਾਂ ਕਿਹਨਾਂ ਨਾਲ ਏਦਾਂ ਔਰ ਏਦਾਂ ਹੋ ਸਕਦਾ ਜਾਂ ਨਹੀਂ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਜਾਣਕਾਰੀ ਬਹੁਤ ਵਧੀਆ ਔਰ ਇਹ ਜਾਣਕਾਰੀ ਜਿਹੜੀ ਆ ਹਰ ਇੱਕ ਦੇ ਹੱਕ ਦੀ ਆ। ਧੰਨਵਾਦ।